ਅੱਜ ਮੰਡੀ ਰੋੜਾਂਵਾਲੀ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਵਿਖੇ ਨਵੇਂ ਪਦ ਉੱਨਤ ਹੋਏ ਸੀਐਚਟੀ ਅਸ਼ੋਕ ਸਰਾਰੀ ਵੱਲੋਂ ਬੀਪੀਓ ਜਲਾਲਾਬਾਦ ਨਰਿੰਦਰ ਸਿੰਘ, ਬਲਾਕ ਦੇ ਅੱਧੀ ਦਰਜਨ ਦੇ ਕਰੀਬ ਸੀਐਚਟੀ ਅਤੇ ਦਰਜਨ ਤੋਂ ਵੱਧ ਐਚਟੀ ਅਧਿਆਪਕਾਂ ਤੇ ਹੋਰ ਮੋਹਤਬਰ ਵਿਅਕਤੀਆਂ ਦੀ ਹਾਜ਼ਰੀ ਦੇ ਵਿੱਚ ਬਤੌਰ ਸੀਐਚਟੀ ਵਜੋਂ ਆਪਣਾ ਅਹੁਦਾ ਸੰਭਾਲਿਆ ਗਿਆ। ਇਸ ਮੌਕੇ ਬਤੌਰ ਬਲਾਕ ਸਿੱਖਿਆ ਅਫਸਰ ਜੁਆਇਨ ਕਰਵਾਉਣ ਦੇ ਲਈ ਆਏ ਨਰਿੰਦਰ ਸਿੰਘ ਨੇ ਕਿਹਾ ਕਿ ਸਿੱਖਿਆ ਵਿਭਾਗ 'ਚ ਚੰਗੇ ਅਧਿਆਪਕਾਂ ਦੀ ਮਿਹਨਤ ਸਦਕਾ ਹੀ ਪੰਜਾਬ ਸਿੱਖਿਆ ਦੇ ਖੇਤਰ ਵਿੱਚ ਬੁਲੰਦੀਆਂ ਨੂੰ ਛੂਹ ਰਿਹਾ ਹੈ। ਅਧਿਆਪਕਾਂ ਅਤੇ ਹੋਰ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਜਿੱਥੇ ਨਵੇਂ ਪਦ ਉੱਨਤ ਹੋਏ ਅਸ਼ੋਕ ਕੁਮਾਰ ਸਰਾਰੀ ਨੂੰ ਵਧਾਈ ਦਿੱਤੀ, ਉੱਥੇ ਹੀ ਇਸ ਸਕੂਲ ਦੇ ਕੁਝ ਦਿਨ ਪਹਿਲਾਂ ਸੰਖੇਪ ਬਿਮਾਰੀ ਦੇ ਕਾਰਨ ਸਦੀਵੀ ਵਿਛੋੜਾ ਦੇ ਗਏ ਸਵਰਗੀ ਸੀਐਚਟੀ ਸੁਖਮੰਦਰ ਸਿੰਘ ਦੇ ਕੰਮਾਂ ਨੂੰ ਵੀ ਯਾਦ ਕੀਤਾ ਗਿਆ। ਇਸ ਮੌਕੇ ਅਧਿਆਪਕ ਸਤਵਿੰਦਰਪਾਲ ਸਿੰਘ ਸੰਧੂ ਦੇ ਵੱਲੋਂ ਸਭ ਤੋਂ ਪਹਿਲਾਂ ਨਵੇਂ ਪਦ ਉੱਨਤ ਹੋਏ ਸੀਐਚਟੀ ਅਸ਼ੋਕ ਕੁਮਾਰ ਸਰਾਰੀ ਤੇ ਸਮੁੱਚੇ ਅਧਿਆਪਕਾਂ ਨੂੰ ਸਕੂਲ ਵਿੱਚ ਪਹੁੰਚਣ ਤੇ ਜੀ ਆਇਆਂ ਕਿਹਾ। ਇਸ ਮੌਕੇ ਅਸ਼ੋਕ ਸਰਾਰੀ ਨੇ ਆਪਣੇ ਅਧਿਆਪਕ ਸਾਥੀਆਂ ਨੂੰ ਵਿਸ਼ਵਾਸ ਦਿਵਾਉਂਦਿਆਂ ਕਿਹਾ ਕਿ ਉਹ ਆਪਣੇ ਕਿੱਤੇ ਨੂੰ ਇਮਾਨਦਾਰੀ, ਲਗਨ ਅਤੇ ਜਜ਼ਬੇ ਨਾਲ ਜਿਸ ਤਰ੍ਹਾਂ ਸ਼ੁਰੂ ਤੋਂ ਹੀ ਨਿਭਾ ਰਹੇ ਹਨ, ਉਸੇ ਤਰ੍ਹਾਂ ਹੀ ਹੁਣ ਵੀ ਜੋ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ, ਉਸ ਨੂੰ ਆਪਣੇ ਅਧਿਆਪਕ ਸਾਥੀਆਂ, ਬੱਚਿਆਂ ਦੇ ਮਾਪਿਆਂ ਤੇ ਪੰਚਾਇਤਾਂ ਦੇ ਸਹਿਯੋਗ ਨਾਲ ਹੋਰ ਵੀ ਵਧੀਆ ਢੰਗ ਦੇ ਨਾਲ ਨਿਭਾਉਣਗੇ। ਇਸ ਮੌਕੇ ਹੋਰਨਾਂ ਤੋਂ ਇਲਾਵਾ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਵਣਾ ਦੇ ਪਿਤਾ ਖਜ਼ਾਨ ਸਿੰਘ, ਅਧਿਆਪਕ ਆਗੂ ਜਗਨੰਦਨ ਸਿੰਘ, ਪਰਮਜੀਤ ਸ਼ੋਰੇਵਾਲਾ, ਸਰਵ ਭਾਰਤ ਨੌਜਵਾਨ ਸਭਾ ਦੇ ਸਾਬਕਾ ਸੂਬਾ ਪ੍ਰਧਾਨ ਐਡਵੋਕੇਟ ਪਰਮਜੀਤ ਢਾਬਾ, ਦਲੀਪ ਸੈਣੀ, ਸਤਨਾਮ ਮਹਾਲਮ, ਤਿਲਕ ਕੰਬੋਜ, ਭਗਵਾਨ ਸਿੰਘ, ਸ਼ਾਮ ਸਿੰਘ, ਗੁਰਦਿੱਤ, ਸੁਖਵਿੰਦਰ ਸਿੰਘ, ਬਲਕਾਰ ਸਿੰਘ, ਡਾਕਟਰ ਸਤਨਾਮ ਸਿੰਘ, ਮਾਸਟਰ ਹਰਨੇਕ ਸਿੰਘ, ਸਾਬਕਾ ਸਰਪੰਚ ਓਝਾਂਵਾਲੀ ਬੰਤਾ ਸਿੰਘ, ਸਵਰਨ ਸਿੰਘ, ਸਤੀਸ਼ ਕੁਮਾਰ, ਗੁਰਮੀਤ ਸਿੰਘ, ਵਿਨੇ ਕੁਮਾਰ, ਡਾਕਟਰ ਰਜਿੰਦਰਪਾਲ ਸਿੰਘ ਇੱਕ ਵੰਨ, ਇੰਦਰਜੀਤ ਸਿੰਘ, ਕੁਲਵਿੰਦਰ ਕੌਰ, ਭੁਪਿੰਦਰ ਕੌਰ, ਮੁਖਤਿਆਰ ਕੌਰ, ਅਮਨਦੀਪ ਫਾਜ਼ਿਲਕਾ, ਮੇਜਰ ਸਿੰਘ, ਗੁਰਮੀਤ ਸਿੰਘ, ਮੰਗਾ ਸਿੰਘ, ਬਲਵੀਰ ਸਿੰਘ, ਜੁਗਰਾਜ ਸਿੰਘ, ਗੁਰਦੀਪ ਸਿੰਘ ਕਾਠਗੜ੍ਹ, ਸ਼ਿੰਦਰ ਸਿੰਘ ਲਾਧੂਕਾ, ਸ਼ਗਨ ਸਿੰਘ ਟਾਹਲੀਵਾਲਾ, ਬਚਨ ਸਿੰਘ ਬਾਹਮਣੀਵਾਲਾ, ਸੁਖਵਿੰਦਰ ਸਿੰਘ, ਰਕੇਸ਼ ਕੁਮਾਰ, ਅਮਨਦੀਪ ਸਿੰਘ ਸੋਢੀ ਆਦਿ ਹਾਜ਼ਰ ਸਨ।
ਸਰ, ਅਧਿਆਪਨ ਕਿੱਤੇ ਦੇ ਵਿੱਚ ਸਰ ਅਸ਼ੋਕ ਸਰਾਰੀ ਦੀ ਤਰੱਕੀ ਹੋਈ, ਉਹਦੇ ਬਾਰੇ ਅੱਜ ਉਹਨਾਂ ਨੇ ਜੁਆਇਨ ਕੀਤਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਆਪਣੇ ਬਲਾਕ ਵੱਲੋਂ ਅਸ਼ੋਕ ਸਰਾਰੀ ਜੀ ਦਾ ਪ੍ਰਮੋਸ਼ਨ ਦੇ ਰਿਗਾਰਡਿੰਗ ਸੀ ਐਚ ਟੀ ਆ ਕੇ ਜੁਆਇਨ ਕਰਨ ਦਾ ਇੱਥੇ ਨਿੱਘਾ ਸਵਾਗਤ ਕਰਦਾ। ਉਮੀਦ ਕਰਦਾ ਵੀ ਇਹ ਜਿਹੜੇ ਆਉਣ ਵਾਲੇ ਸਮੇਂ 'ਚ ਆਪਣੀ ਜਿਹੜੀ ਡਿਊਟੀ ਹੈ ਤਨਦੇਹੀ ਅਤੇ ਇਮਾਨਦਾਰੀ ਨਾਲ ਨਿਭਾਉਣਗੇ।
ਸਾਹਿਬ, ਬਤੌਰ ਅੱਜ ਤੁਸੀਂ ਸੀਐਚਟੀ ਇੱਥੇ ਜੁਆਇਨ ਕੀਤਾ ਹੈ, ਪਹਿਲਾਂ ਤੁਸੀਂ ਸੇਵਾਵਾਂ ਦਿੱਤੀਆਂ ਨੇ ਆਪਣੇ ਪੁਰਾਣੇ ਸਕੂਲਾਂ ਵਿੱਚ, ਇੱਥੇ ਇੱਕ ਵੱਡੀ ਚੁਣੌਤੀ ਹੈ, ਵੱਡਾ ਸਕੂਲ ਹੈ, ਵੱਡੀ ਗਿਣਤੀ ਹੈ, ਕਿਵੇਂ ਦੇਖਦੇ ਹੋ?
ਅੱਜ ਮੈਂ ਬਤੌਰ ਸੀਆਈਟੀ ਮੰਡੀ ਅਮੀਨਗੰਜ ਦੇ ਵਿੱਚ ਜੋ ਜੁਆਇਨ ਕੀਤਾ ਹੈ, ਅ, ਇੱਥੋਂ ਦੇ ਸਟਾਫ ਦਾ, ਮੈਂ ਆਪਣੇ ਵਿਭਾਗ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਜ਼ਿੰਮੇ ਡਿਊਟੀ ਲਾਈ ਹੈ, ਸੇਵਾ ਲਗਾਈ ਹੈ।
ਭਾਵੇਂ ਕਿ ਕਾਫੀ ਚੁਣੌਤੀਆਂ ਹੈਗੀਆਂ, ਪਰ ਹਿੰਮਤ, ਮਿਹਨਤ ਤੇ ਸਿਰੜ ਦੇ ਨਾਲ ਇਹ ਚੁਣੌਤੀਆਂ ਜਿਹੜੀਆਂ ਸਮੱਸਿਆਵਾਂ ਉਹ ਹੱਲ ਕੀਤੀਆਂ ਜਾ ਸਕਦੀਆਂ। ਕੋਸ਼ਿਸ਼ ਕਰਾਂਗੇ, ਵਿਭਾਗ ਦੇ ਵਿੱਚ ਜਦੋਂ ਦੇ ਸੇਵਾ ਦੇ ਵਿੱਚ ਆਏ ਹਾਂ, ਉਦੋਂ ਦੇ ਚੁਣੌਤੀਆਂ ਨੂੰ ਸਾਹਮਣਾ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਚੁਣੌਤੀਆਂ ਆਉਣਗੀਆਂ, ਉਹ ਹੱਸ ਕੇ ਖਿੜੇ ਮੱਥੇ ਜਿਹੜਾ ਉਹਨਾਂ ਨੂੰ ਸਹਾਰ ਕੇ ਉਹਨਾਂ ਦਾ ਮੁਕਾਬਲਾ ਕਰਾਂਗੇ ਔਰ ਅੱਗੇ ਜਿਹੜਾ ਫੀਲਡ ਦੇ ਵਿੱਚ ਵਧਾਂਗੇ।
ਸੀਐਚਟੀ ਨਵੇਂ ਤੁਹਾਡੇ ਆਏ ਨੇ ਤੇ ਉਸ ਸੰਬੰਧੀ ਕੀ ਕਹਿਣਾ ਚਾਹੋਗੇ?
ਸਾਡੇ ਕੋਲ ਅੱਜ ਸਾਡੇ ਸ੍ਰੀ ਅਸ਼ੋਕ ਕੁਮਾਰ ਸਰਾਰੀ ਜੀ, ਜਿਨ੍ਹਾਂ ਨੇ ਸੀਆਈਟੀ ਤੌਰ ਤੇ ਜੁਆਇਨ ਕੀਤਾ ਹੈ, ਉਹਨਾਂ ਨੂੰ ਅੱਜ ਅਸੀਂ ਇੱਥੇ ਧੰਨਵਾਦ ਕੀਤਾ, ਉਹਨਾਂ ਦਾ ਜੁਆਇਨ ਕਰਾਇਆ ਸਕੂਲ ਦੇ ਵਿੱਚ। ਅਸੀਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਇਹ ਸੀਟ ਸਾਡੀ ਸਾਡੇ ਬਹੁਤ ਹੀ ਸਤਿਕਾਰਯੋਗ ਸੀਆਈਟੀ, ਜੋ ਕਿ ਅਚਨਚੇਤ ਹੀ ਕਾਲ ਚਲਾਣਾ ਕਰਕੇ ਸਕੂਲ ਦੇ ਵਿੱਚ ਕੰਮ ਕਰਦੇ ਹੋਏ ਉਹਨਾਂ ਦੀ ਸੀਟ ਖਾਲੀ ਹੋਈ ਸੀ, ਉਹ ਸੀਟ ਦੇ ਉੱਪਰ ਆਏ ਹੈ। ਉਹਨਾਂ ਨੇ, ਸੁਖਵੰਦਰ ਸਿੰਘ ਜੀ ਨੇ ਬਹੁਤ ਸੋਹਣਾ ਕੰਮ ਸਕੂਲ ਦੇ ਵਿੱਚ ਕੀਤਾ, ਬੜਾ ਸੋਹਣੀ ਉਹਨਾਂ ਦੀ ਦੇਣ ਹੈ। ਪਰ ਅਸ਼ੋਕ ਜੀ ਸਰਾਰੀ ਜੀ ਵੀ ਸਾਨੂੰ ਉਮੀਦ ਹੈ ਕਿ ਪੂਰੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂਗੇ ਅਸੀਂ ਇਕੱਠੇ ਔਰ ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ, ਉਸੇ ਤਰ੍ਹਾਂ ਕੰਮ ਕਰਾਂਗੇ ਤਾਂ ਕਿ ਸਾਨੂੰ ਸੁਖਵੰਦਰ ਸਿੰਘ ਜੀ ਨੇ ਜੋ ਪੂਰੇ ਕੰਮ ਛੱਡੇ ਹੈ, ਜੋ ਰਹਿ ਗਏ ਨੇ, ਅਸੀਂ ਉਹ ਕੰਮ ਜਿਹੜੇ ਪੂਰੇ ਕਰਾਂਗੇ। ਅਸੀਂ ਫਿਰ ਤੋਂ ਇੱਕ ਵਾਰ ਜਿਹੜਾ ਹੈ ਸਾਡੇ ਅਸ਼ੋਕ ਕੁਮਾਰ ਸਰਾਰੀ ਜੀ ਨੂੰ ਉਹਨਾਂ ਨੂੰ ਅ, ਵਧਾਈ ਦਿੰਦੇ ਹਾਂ, ਮੁਬਾਰਕਬਾਦ ਦਿੰਦੇ ਹਾਂ ਔਰ ਨਾਲ ਦੀ ਨਾਲ ਹੀ ਮੈਂ ਸਾਡੇ ਸਰ ਜੀ ਨੂੰ ਹਮੇਸ਼ਾ ਯਾਦ ਕਰਦਾ, ਉਹਨਾਂ ਨੂੰ ਵੀ ਸ਼ਤਾਬਦੀ ਕਰਦਾ।
ਸਰ, ਅੱਜ ਤੁਹਾਡੇ ਸਕੂਲ ਵਿੱਚ ਨਵੇਂ ਸੀਐਚਟੀ ਸਾਹਿਬ ਨੇ ਜੁਆਇਨ ਕੀਤਾ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਸਾਡੇ ਸੈਂਟਰ ਸਕੂਲ ਮੰਡੀ ਅਮੀਨਗੰਜ ਦੇ ਵਿੱਚ ਸਾਡੇ ਵੀਰ ਅਸ਼ੋਕ ਸਰਾਰੀ ਜੀ ਨੇ, ਉਹਨਾਂ ਦੀ ਪ੍ਰਮੋਸ਼ਨ ਹੋਈ ਔਰ ਉਹ ਬਤੌਰ ਸੀਆਈਟੀ ਅੱਜ ਜੁਆਇਨ ਕੀਤੇ ਨੇ। ਅ, ਸਾਡੇ ਪਿਛਲੇ ਸੀਆਈਟੀ ਸਰਦਾਰ ਸੁਖਮਿੰਦਰ ਸਿੰਘ ਜੀ, ਜੋ ਉਹਨਾਂ ਅਣਹੋਣੀ ਘਟਨਾ ਵਾਪਰੀ, ਜਿਹਦੇ ਵਿੱਚ ਉਹਨਾਂ ਦੀ ਬੇਵਕਤੀ ਜਿਹੜੀ ਮੌਤ ਹੋ ਗਈ ਔਰ ਉਹਨਾਂ ਦੀ ਜਿਹੜੀ ਬਹੁਤ ਕਮੀ ਸੀ, ਉਹ ਅੱਜ ਸਰਦਾਰ ਸਰਾਰੀ ਸਾਹਿਬ ਆਏ ਨੇ ਅਸ਼ੋਕ ਜੀ, ਔਰ ਉਹਨਾਂ ਨੇ ਜਿਹੜਾ ਹੈਗਾ ਅੱਜ ਕਾਰਜਕਾਲ ਸੰਭਾਲਿਆ ਹੈ ਔਰ ਜਿਹੜੀ ਉਹਨਾਂ ਦੀ ਕਮੀ ਹੈ, ਉਹ ਉਹਨਾਂ ਵਰਗੇ ਜਿਵੇਂ ਉਹ ਤਾਂ ਨਹੀਂ ਮਿਲ ਸਕਦੇ, ਪਰ ਇਹਨਾਂ ਦੇ ਜਿਹੜੇ ਕੰਮ ਨੇ ਉਹਨਾਂ ਵਰਗੇ ਹੀ ਕੰਮ ਨੇ। ਸਾਨੂੰ ਜਿਹੜਾ ਸੀਆਈਟੀ ਨਵਾਂ ਮਿਲਿਆ ਹੈ, ਅਸੀਂ ਉਹਨਾਂ ਦਾ।